ਕੰਮੋ।
ਹਾਂਜੀ।
ਬਣ ਗਈ ਰੋਟੀ?
ਬਸ ਮੈਂ ਆਟਾ ਗੁੰਨ ਕੇ ਹਟੀ ਹਾਂ।
ਹਲ ਤਾਂ ਟਾਈਮ ਲੱਗੂਗਾ, ਫਿਰ ਮੈਂ ਪੱਠੇ ਪਾ ਦਿਆਂ।
ਮਨਿੰਦਰ ਕਿੱਧਰ ਗਈ?
ਮੈਨੂੰ ਕੀ ਪਤਾ, ਇੱਥੇ ਹੀ ਹੋਣੀ ਆ ਅੰਦਰ। ਰੋਟੀ ਨੂੰ ਤਾਂ ਮੈਂ ਉਹਨੂੰ ਕਿਹਾ ਸੀਗਾ, ਲਾ ਲੈਂਦੀ ਉਹਨੂੰ ਕੰਮ ਕਰ ਮਾੜਾ ਮੋਟਾ।
ਰਹਿਣ ਦੇ, ਰਹਿਣ ਦੇ, ਪੀਨਕ ਲਾ ਕੇ ਬਹਿ ਜਾਂਦੀ ਹੈ ਹਰ ਕਿਤੇ, ਮੈਨੂੰ ਤਾਂ ਡਰ ਲੱਗਦਾ ਗਾ। ਮੈਂ ਨਹੀਂ ਕਾਸੇ ਨੂੰ ਕਹਿੰਦੀ ਉਹਨੂੰ।
ਉਹ ਮੈਂ ਪਤਾ ਤੈਨੂੰ ਕਿਉਂ ਕਹਿੰਦਾ ਸੀ, ਜੇ ਕੰਮ ਕਾਰ ਕਰੂਗੀ ਨਾ ਤਾਂ ਧਿਆਨ ਕਿਸੇ ਪਾਸੇ ਹੋਰ ਲੱਗ ਜਾਂਦਾ ਗਾ।
ਮੈਂ ਹੋਰ ਬਥੇਰੇ ਕੰਮ ਗਿਣਾ ਦੇਣੇ ਉਹਨੂੰ। ਕੱਪੜੇ ਤੈਅ ਕਰਨ ਲਾਈ ਹੋਈ ਸੀ ਨਾ।
ਚੱਲ।
ਵਧੀਆ ਕੀਤਾ ਤੁਸੀਂ ਸੂਟ ਲਿਆਏ ਜਿਹੜਾ, ਮੈਨੂੰ ਤਾਂ ਇਹ ਸੀ ਕਿਤੇ ਲੇਟ ਹੋ ਗਏ, ਕੁਛ ਨਾ ਲਿਆਏ।
ਉਹ ਨਹੀਂ, ਤੈਨੂੰ ਪਤਾ ਹੀ ਆ ਮੇਰੇ ਦਿਮਾਗ 'ਚ ਇਹੀ ਕੁਛ ਚੱਲਦਾ ਵੀ ਇਹਨੂੰ ਖੁਸ਼ ਕਿਵੇਂ ਰੱਖਾਂ। ਕੰਮੋ, ਤੇਰਾ ਵੀ ਬਹੁਤ ਧੰਨਵਾਦ, ਜੇ ਕੋਈ ਹੋਰ ਹੁੰਦੀ ਨਾ ਸਾਨੂੰ ਤਾਨੇ ਮਿਹਣੇ ਦੇ ਦੇ ਮਾਰ ਦਿੰਦੀ ਵੀ ਤੁਹਾਡੀ ਕੁੜੀ ਨਾਲ ਆਹ ਕੀ ਹੋ ਗਿਆ।
ਲੈ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ? ਮੈਂ ਮਨਿੰਦਰ ਨੂੰ ਕਦੇ ਪਰਾਈ ਸਮਝਿਆ ਗਾ? ਮੈਂ ਤਾਂ ਕਦੇ ਸਮਝਿਆ ਹੀ ਨਹੀਂ ਵੀ ਉਹ ਨਨਾਣ ਆ ਮੇਰੀ। ਮੈਂ ਤਾਂ ਭੈਣਾਂ ਵਾਂਗੂ ਸਮਝਦੀ ਹਾਂ ਆਪਦੇ।
ਉਹ ਤੂੰ ਤਾਂ ਸਮਝਦੀ ਆ, ਆਹ ਨਿੰਮੇ ਦੀ ਭੈਣ ਦੇਖ ਲੈ, ਜਦੋਂ ਵਿਧਵਾ ਹੋਈ ਸੀਗੀ ਨਾ, ਨਾਲੇ ਉਹਦਾ ਕੋਈ ਕਸੂਰ ਨਹੀਂ ਸੀਗਾ ਤੇ ਉਹਦੀ ਭਰਜਾਈ ਨੇ ਨਾ ਤਾਨੇ ਮਿਹਣੇ ਦੇ ਦੇ ਮਾਰਤੀ, ਅੱਧੀ ਰਹਿ ਗਈ ਵਿਚਾਰੀ ਤੇ ਹੁਣ ਦੇਖ ਲੈ ਕਿਤੇ ਕਿਰਾਏ ਤੇ ਬੈਠੀ ਹੈਗੀ, ਬੁਰਾ ਹਾਲ ਹੈਗਾ। ਨਾਲੇ ਕੋਈ ਕਸੂਰ ਨਹੀਂ ਸੀਗਾ, ਜਿਹੜਾ ਘਰ ਵਾਲਾ ਸੀਗਾ ਉਹ ਵੀ ਨਸ਼ੇ ਕਰਕੇ ਮਰ ਗਿਆ ਸੀਗਾ ਤੇ ਕੀ ਕਵਾਂ ਬਸ ਮੈਂ।
ਮੈਂ ਸਾਰੀਆਂ ਗੱਲਾਂ ਸਮਝਦੀ ਹਾਂ, ਤਾਂ ਹੀ ਤਾਂ ਉਹਨੂੰ ਮੈਂ ਕੰਮਾਂ 'ਚ ਲਾਈ ਰੱਖਦੀ ਹਾਂ ਵੀ ਉਹਦਾ ਮਨ ਨਾ ਹੋਰ ਪਾਸੇ ਲੱਗਿਆ ਰਵੇ। ਉਹ ਤਾਂ ਜਦੋਂ ਗੱਲ ਕਰਦੀ ਆ ਇੱਕ ਹੀ ਗੱਲ, ਭਾਬੀ ਜੇ ਮੈਨੂੰ ਉੱਥੇ ਭੇਜਤਾ ਮੈਂ ਉਸ ਘਰੇ ਕਿਵੇਂ ਰਹੂੰਗੀ? ਉਸ ਘਰ ਨਾਲ ਮੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਮੈਂ ਉੱਥੇ ਜਿਉਂਦੇ ਜੀ ਮਰ ਜੂੰ। ਇੱਕ ਗੱਲ ਦੀ ਨਾ ਮੈਨੂੰ ਹੋਰ ਟੈਨਸ਼ਨ ਲੱਗੀ ਪਈ ਹੈਗੀ। ਮੰਮੀ ਨੇ ਨਾ ਮੇਰੇ ਹੋਰ ਹੀ ਗੱਲ ਕੰਨ 'ਚ ਪਾਤੀ, ਕਹਿੰਦੀ ਕਿਤੇ ਜੇ ਉਹ ਹੋਟੇ ਮਟਾਣਾ ਲੈ ਕੇ ਸਾਰਾ ਇੱਥੇ ਆ ਗਿਆ ਤੇ ਫਿਰ ਆਪਾਂ ਕੀ ਕਰਾਂਗੇ?
ਉਹ ਕੋਈ ਗੱਲ ਨਹੀਂ, ਉਹ ਅਸੀਂ ਆਪੇ ਦੇਖਾਂਗੇ ਵੀ ਕੀ ਕਰਨਾ। ਤੂੰ ਨਾ ਇਹਦੇ ਦਿਮਾਗ 'ਚੋਂ ਆਹ ਗੱਲਾਂ ਕੱਢ ਵਿਆਹ ਵਾਲੀਆਂ, ਇਹਨੂੰ ਛੇਤੀ ਛੇਤੀ ਇਹ ਗੱਲਾਂ ਭੁਲਾ। ਦੇਖ ਤੈਨੂੰ ਮੈਂ ਦੱਸਦਾ, ਨਾ ਤਾਂ ਉਹ ਮੇਰੇ ਕੋਲੇ ਕੋਈ ਗੱਲ ਕਰ ਸਕਦੀ ਹੈ, ਨਾ ਉਹ ਬਾਪੂ ਕੋਲੇ ਕਰ ਸਕਦੀ ਹੈ ਤੇ ਬੇਬੇ ਕੋਲੇ ਤਾਂ ਉਹ ਕਰਦੀ ਘੱਟ ਆ। ਜਾਂ ਤਾਂ ਤੇਰੇ ਕੋਲੇ ਗੱਲ ਕਰਦੀ ਆ ਉਹ ਜਾਂ ਭੂਆ ਕੋਲੇ, ਉਹਨੂੰ ਤੁਸੀਂ ਸਮਝਾ ਸਕਦੇ ਆ। ਇਹ ਗੱਲਾਂ ਉਹਦੇ ਨਾਲ ਦਿਮਾਗ 'ਚੋਂ ਤੁਸੀਂ ਬਾਹਰ ਕੱਢਣ ਦੀ ਉਹ ਕਰੋ, ਕੋਸ਼ਿਸ਼ ਕਰੋ।
ਮੈਂ ਤਾਂ ਬਹੁਤ ਕੋਸ਼ਿਸ਼ ਕਰਦੀ ਹਾਂ। ਮੈਂ ਤਾਂ ਕਦੇ ਇਹ ਵੀ ਨਹੀਂ ਸਮਝਿਆ ਵੀ ਨਣਦ ਆ, ਮੈਂ ਤਾਂ ਉਹਨੂੰ ਆਪਦੇ ਬੱਚਿਆਂ ਵਾਂਗੂ ਪਿਆਰ ਕਰਦੀ ਹੈਗੀ। ਮੇਰੀ ਗੱਲ ਸੁਣੋ, ਉਹ ਨਾ ਉੱਤੋਂ ਖੁਸ਼ ਹੋਣ ਦਾ ਦਿਖਾਵਾ ਕਰਦੀ ਆ, ਪਰ ਵਿੱਚੋਂ ਨਾ ਉਹ ਟੁੱਟੀ ਪਈ ਹੈਗੀ।
ਪਤਾ ਤਾਂ ਕੰਮੋ ਮੈਨੂੰ ਸਾਰਾ ਕੁਛ ਆ, ਮੇਰੇ ਨਾਲ ਦੀ ਜੰਮੀ ਵੀ ਆ ਤੇ ਅਸੀਂ ਨਾ ਇੱਕ ਦੂਜੇ ਨਾਲ ਲੜ ਖੇਡ ਕੇ ਐਡੇ ਐਡੇ ਹੋਏ ਆ। ਮੈਨੂੰ ਕਿਹੜਾ ਪਤਾ ਨਹੀਂਗਾ ਵੀ ਉਹ ਉੱਤੋਂ ਉੱਤੋਂ ਹੱਸਦੀ ਆ, ਅੰਦਰੋਂ ਕਿੰਨੀ ਟੁੱਟੀ ਪਈ ਆ। ਜਿੰਨਾ ਕੁ ਦੁੱਖ ਸਾਨੂੰ ਆ ਨਾ, ਉਹਦੇ ਨਾਲ ਉਦੋਂ ਦੁੱਗਣਾ ਦੁੱਖ ਉਹਨੂੰ ਆਗਾ।
ਜਦੋਂ ਪਹਿਲਾਂ ਮੈਂ ਮੰਮੀ ਨੂੰ ਕਹਿਣ ਲੱਗੀ ਸੀਗੀ ਵੀ ਇਹਨੂੰ ਨਾਨਕੇ ਨਾਲ ਲੈ ਜਾ ਜੇ ਨਾਨਕੀ ਜਾਏਂਗੀ। ਉਹ ਕਹਿੰਦੀ ਸੀ ਨਾ ਮੈਂ ਭੋਗ ਤੋਂ ਸਿੱਧੀ ਜਾਊਂ। ਮੈਂ ਕਿਹਾ ਉੱਥੇ ਹਊ ਕਲਾਪ ਦੇਖ ਕੇ ਨੇ ਫੇਰ ਆਪਦੇ ਵਾਲੀ ਗੱਲ ਮੂਹਰੇ ਲੈ ਆਉਣੀ ਹੈਗੀ।
ਉਹ ਨਾਨਕੀ ਨਹੀਂ ਤੋਰਨਾ, ਉੱਥੇ ਮਾਮੀਆਂ ਬੇਕਾਰ ਜਿਹੀਆਂ ਹੀ ਆ, ਐ ਨਹੀਂ ਪਤਾ ਕੀ ਪੁੱਛੀ ਜਾਣ, ਕੀ ਹੋ ਗਿਆ ਸੀ, ਕਿਵੇਂ ਹੋ ਗਿਆ ਸੀਗਾ, ਤੇ ਕੁੜੀ ਨੇ 20 ਦਿਨ ਫੇਰ ਉਹੀ ਦਿਮਾਗ 'ਚ ਗੱਲਾਂ ਰੱਖਣੀਆਂ।
ਉੱਥੇ ਤਾਂ ਤੋਰਨ ਨੂੰ ਹੀ ਨਹੀਂ। ਮੈਨੂੰ ਕਹਿੰਦੀ ਸੀ ਬੇਬੇ, ਕਹਿੰਦੀ ਮੈਂ ਨਾਲ ਨਾ ਲੈ ਜਾ, ਮੈਂ ਹੀ ਜਵਾਬ ਦਿੱਤਾ ਉਹਨੂੰ।
ਨਹੀਂ ਨਹੀਂ, ਮੈਂ ਤਾਂ ਉਹਦਾ ਕਰਕੇ ਮੈਨੂੰ ਮਾਮੀਆਂ ਦਾ ਨਹੀਂ ਸੀ, ਮੈਂ ਤਾਂ ਆਖਿਆ ਭੋਗ ਤੇ ਰੋਣ ਧੋਣ ਜਾਂ ਵਾਲਾ ਹੁੰਦਾ ਨਾ, ਉਹਦਾ ਕਰਕੇ ਮੈਂ ਕਿਹਾ ਫੇਰ ਇਹਦੇ ਦਿਮਾਗ 'ਚ ਗੱਲ ਚੜ੍ਹ ਗਈ, ਔਖਾ ਹੋ ਜੂ। ਇਹ ਨਹੀਂ ਪਤਾ ਉੱਥੇ ਦੌਰੇ ਪੈ ਪੈ ਡਿੱਗੀ ਜਾਵੇ ਜਵਾਕੜੀ।
ਉਹ ਮਾਮੀ ਵਰਗੀਆਂ ਨਾ ਥੋੜ੍ਹੀਆਂ ਜਿਹੀਆਂ ਬੇਅਕਲਾਂ ਜਿਹੀਆਂ, ਉਹਨਾਂ ਨੂੰ ਗੱਲ ਦਾ ਨਹੀਂ ਪਤਾ ਵੀ ਕਿੱਥੇ ਕੀ ਕਰਨੀ ਆ। ਉਹਨਾਂ ਨੂੰ ਤਾਂ ਐਂ ਨਹੀਂ ਪਤਾ ਹੋਣਾ ਵੀ ਇੱਥੇ ਸੱਥਰ ਤੇ ਐਵੇਂ ਆ ਤੇ ਗੱਲ ਉਹ ਮਨਿੰਦਰ ਦੀ ਜਾਂ ਆਪਣੇ ਘਰ ਦੀ ਤੋਰ ਕੇ ਬਹਿ ਜਾਣਾ।
ਇਹ ਤਾਂ ਗੱਲ ਹੈਗੀ ਹੈਗੀ। ਚੱਲ ਕੋਈ ਨਾ, ਮੈਂ ਰੋਟੀ ਬਣਾਉਣੀ ਹੈਗੀ, ਤੁਸੀਂ ਸੰਨੀ ਫੇਰ ਪਾਇਓ, ਮੈਂ ਨਾਲ ਹੀ ਲੱਗ ਜੂ ਤੁਹਾਡੇ।
ਚੱਲ ਬਣਾ, ਨਾਲੇ ਉਹਨੂੰ ਪੁੱਛ, ਅਸੀਂ ਇਕੱਠੇ ਰੋਟੀ ਖਾ ਲਾਂਗੇ। ਚੰਗਾ
ਉਹ ਖਾ ਲੂਗੀ ਕੋਈ ਨਾ, ਮੈਂ ਪਰੌਂਠੇ ਬਣਾਉਣੀ ਹੈਗੀ।
ਚੱਲ ਠੀਕ ਆ।
ਉਹ ਚੰਗਾ ਵੀਰੇ, ਪਾ ਲੂੰਗੀ ਸਵਾ ਕੇ।
ਉਹ ਫਿਰ ਅੰਦਰ ਕਿਉਂ ਧਰਦੀ ਆਂਗੀ?
ਓਹੋ, ਸਾਂਭ ਕੇ ਰੱਖਦੀ ਹੈ ਵੀਰੇ, ਵਧੀਆ ਟੇਲਰ ਨੂੰ ਦੇ ਕੇ ਆਉਂਗੀ।
ਨਾਲੇ ਕਹੀ ਜਾਂਦੀ ਸੀ ਭਾਬੀ ਸਿਉਂਗੀ।
ਉਹ ਮੇਰੀ ਮਰਜ਼ੀ, ਕਿਸ ਤੋਂ ਮਰਜ਼ੀ ਸਵਾਵਾਂ।
ਤੂੰ ਕੋਈ ਗੱਲ ਨਹੀਂ, ਸਮਾ ਲਾ, ਸਮਾ ਕੇ ਪਾ ਇਹਨੂੰ।
ਠੀਕ ਹੈ ਵੀਰੇ,
ਦਿਖਾ ਆਪਦੇ ਭਰਾ ਨੂੰ ਕਿ ਤੂੰ ਕਿਹੋ ਜਿਹੀ ਲੱਗਦੀ ਆ ਸੂਟ 'ਚ।
ਠੀਕ ਹੈ ਵੀਰੇ। ਕੀ ਦੱਸਾਂ ਵੀਰੇ ਤੈਨੂੰ, ਮੈਨੂੰ ਤਾਂ ਗੂੜੇ ਸੂਟਾਂ ਦਾ ਚਾਅ ਹੀ ਨਹੀਂ ਰਿਹਾ। ਪਰ ਕੀ ਕਰਾਂ ਵੀਰੇ, ਬਸ ਇੱਕ ਤੁਹਾਡੇ ਮੂੰਹ ਨੂੰ ਤੁਹਾਡੇ ਅੱਗੇ ਖੁਸ਼ ਰਹਿਣਾ ਪੈਂਦਾ। ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੈਨੂੰ ਪਤਾ ਤੂੰ ਇਹ ਸੂਟ ਨਾ ਤਾਂ ਲੈ ਕੇ ਆਇਆ ਵੀ ਮੈਂ ਖੁਸ਼ ਹੋ ਜਾ, ਤਾਂ ਮੈਂ ਤੁਹਾਡਾ ਇੰਨਾ ਕੁ ਮਾਣ ਵੀ ਨਹੀਂ ਰੱਖ ਸਕਦੀ, ਮੈਂ ਤੁਹਾਡੇ ਮੂਹਰੇ ਖੁਸ਼ ਵੀ ਨਹੀਂ ਹੋ ਸਕਦੀ। ਪਰ ਸੱਚੀ ਅੰਦਰੋਂ ਹੁਣ ਦਿਲ ਨਹੀਂ ਰਿਹਾ, ਸਾਰੇ ਚਾਅ ਮਰ ਗਏ ਮੇਰੇ ਤਾਂ। ਚਾਅ ਤਾਂ ਉਹ ਆਪਦੇ ਨਾਲ ਹੀ ਲੈ ਗਿਆ, ਇੱਥੇ ਤਾਂ ਬਸ ਇੱਕ ਮਿੱਟੀ ਰਹਿ ਗਈ ਆ, ਹੋਰ ਕੁਛ ਨਹੀਂ। ਬਸ ਇੰਨਾ ਕਰਕੇ ਖੁਸ਼ ਹੋਣਾ ਪੈਂਦਾ, ਮੇਰਾ ਤਾਂ ਜੀ ਨਹੀਂ ਕਰਦਾ ਹੱਸਣ ਨੂੰ, ਬਸ ਇੱਕ ਖੁਸ਼ ਹੋਣਾ ਪੈਂਦਾ ਮੈਨੂੰ। ਮੈਂ ਕਿੰਨਾ ਕੁ ਟਾਈਮ ਐ ਜੀਉਂਗੀ, ਕਿੰਨਾ ਕੁ ਟਾਈਮ ਘੁੱਟ ਘੁੱਟ ਕੇ ਅੰਦਰ ਦੁੱਖ ਲੈ ਕੇ ਤੇ ਬਾਹਰੋਂ ਮੈਨੂੰ ਹੱਸਣਾ ਪਊਗਾ, ਕਿੰਨਾ ਕੁ ਟਾਈਮ। ਮੈਨੂੰ ਆਪਦੇ ਨਾਲ ਹੀ ਲੈ ਜਾਂਦਾ, ਮੈਨੂੰ ਇੱਥੇ ਇਕੱਲੀ ਨੂੰ ਕਿਉਂ ਛੱਡਿਆ, ਆ ਰੋਣ ਲਈ ਛੱਡਿਆ, ਕਿਉਂ ਨਹੀਂ ਮੈਨੂੰ ਨਾਲ ਲੈ ਕੇ ਗਿਆ? ਧੋਖਾ ਕਰ ਗਿਆ ਤੂੰ ਮੇਰੇ ਨਾਲ। ਓਹੋ ਬਾਪੂ ਜੀ, ਕੀ ਕਰੀ ਜਾਂਦੇ ਹੋ ਤੁਸੀਂ? ਛੱਡੋ, ਆ ਘਰ ਦਾ ਕੰਮ ਤਾਂ ਅਸੀਂ ਆਪੇ ਕਰ ਲਿਆ ਕਰਾਂਗਾ, ਤੁਸੀਂ ਨਾ ਖੇਤ ਦਾ ਕੰਮ ਨਿਬੇੜੋ। ਛੱਡ।
ਉਹ ਨਹੀਂ ਨਹੀਂ ਪੁੱਤ, ਕੋਈ ਨਹੀਂ, ਮੈਂ ਵਿਹਲਾ ਸੀ, ਮੈਂ ਕਿਹਾ ਚੱਲ ਮੈਂ ਕਰ ਲੈਣਾ।
ਓਹੋ ਬਾਪੂ ਲੈ, ਤੁਸੀਂ ਆਪਦੀ ਧੀ ਨੂੰ ਇੰਨੀ ਕਮਜ਼ੋਰ ਸਮਝਿਆ ਆ? ਇਹੋ ਜਿਹੇ ਕੰਮ ਤਾਂ ਮੈਂ ਮਿੰਟਾਂ 'ਚ ਕਰ ਲਿਆ ਕਰੂੰ।
ਨਾ ਮੇਰੀ ਧੀ ਕਮਜ਼ੋਰ ਕਿਉਂ ਹੈ? ਵਾਹ ਜੀ ਵਾਹ, ਨਾਲੇ ਮੇਰੀ ਧੀ ਨਹੀਂ, ਮੇਰਾ ਪੁੱਤ ਹੈ ਪੁੱਤ।
ਫੇਰ ਬਾਪੂ, ਫਿਰ ਤੂੰ ਘਰ ਦੇ ਕੰਮ ਮੇਰੇ ਤੇ ਛੱਡ ਦੇ, ਮੈਨੂੰ ਤਾਂ ਪਤਾ ਖੇਤ ਲੈ ਜਾ ਕਰ, ਮੈਂ ਤਾਂ ਖੇਤ ਦਾ ਕੰਮ ਵੀ ਕਰ ਲਿਆ ਕਰੂੰ ਸਾਰਾ।
ਨਾ ਮੇਰੀ ਧੀ, ਖੇਤ ਤੂੰ ਕਿਉਂ ਜਾਏਂਗੀ ਪੁੱਤ? ਅਸੀਂ ਕਾਹਦੇ ਵਾਸਤੇ ਆ? ਤੂੰ ਘਰ ਸੰਭਾਲ, ਘਰ ਦੇ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਕੁੜੀਆਂ। ਖੇਤ ਬੰਨੇ ਤਾਂ ਬੰਦਿਆਂ ਦੇ ਕੰਮ ਹੁੰਦੇ ਆ।
ਬਸ ਠੀਕ ਹੈ ਬਾਪੂ, ਫਿਰ ਤੂੰ ਆ ਪਸ਼ੂਆਂ ਦਾ ਕੰਮ ਤੇ ਜਮੇ ਫਿਕਰ ਨਹੀਂ ਕਰਨੀ, ਇਹ ਤਾਂ ਮੈਂ ਆਪ ਹੀ ਨਿਬੇੜ ਲਿਆ ਕਰੂੰਗੀ।
ਹਾਂ ਹਾਂ, ਹੂੰ।
ਬਸ ਤੂੰ ਆਹ ਕੰਮ ਛੱਡ ਦੇ, ਤੂੰ ਸਗੋਂ ਬੈਠਿਆ ਕਰ ਵਧੀਆ, ਜਾਂ ਸੱਥਾਂ 'ਚ ਜਾਇਆ ਕਰ, ਉੱਥੇ ਬੈਠਿਆ ਕਰ। ਹੈਂ, ਘਰ ਦੇ ਕੰਮਾਂ ਦੀ ਤੂੰ ਕਿਉਂ ਫਿਕਰ ਕਰਦਾ? ਇਹ ਤਾਂ ਮੈਂ ਆਪੇ ਕਰ ਲੂੰ।
ਕਿੰਨੀ ਸਿਆਣੀ ਹੋ ਗਈ ਮੇਰੀ ਧੀ ਹੈ। ਪੁੱਤ, ਬਸ ਤੂੰ ਆਈਂ ਖੁਸ਼ ਰਿਹਾ ਕਰ, ਠੀਕ ਹੈ ਨਾ? ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ ਮੈਂ। ਕੋਈ ਚੀਜ਼ ਦੀ ਲੋੜ ਹੈ, ਤੂੰ ਮੈਨੂੰ ਦੱਸ ਪੁੱਤ, ਮੈਂ ਆਪਣੇ ਆਪ ਨੂੰ ਵੇਚ ਦੂੰ, ਪਰ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ।
ਬਾਪੂ, ਅੱਜ ਤੱਕ ਤੂੰ ਕਮੀ ਹੋਣ ਹੀ ਨਹੀਂ ਦਿੱਤੀ ਮੈਨੂੰ ਕਿਸੇ ਚੀਜ਼ ਦੀ, ਤੇ ਮੈਨੂੰ ਪਤਾ ਅੱਗੇ ਵੀ ਨਹੀਂ ਕਦੇ ਕਿਸੇ ਚੀਜ਼ ਦੀ ਕਮੀ ਹੋਣ ਦੇਣੀ।
ਹਾਂ,
ਨਾਲੇ ਮੈਂ ਕਿਸੇ ਹੋਰ ਨੂੰ ਕਿਉਂ ਕਹੂੰਗੀ? ਲੈ ਮੇਰਾ ਬਾਪੂ ਹੈਗਾ ਮੇਰੀ ਰੀਝਾਂ ਪੂਰੀਆਂ ਕਰਨ ਨੂੰ।
ਨਹੀਂ ਨਹੀਂ, ਹਾਂ, ਫਿਰ ਉਹੀ ਤਾਂ ਗੱਲ ਹੈ। ਪਰ ਤੂੰ ਪੁੱਤ, ਮੈਂ ਚਾਹੁੰਦਾ ਮੇਰੀ ਧੀ ਖੁਸ਼ ਰਵੇ ਬਸ।
ਬਾਪੂ ਹੁਣ ਮੈਂ ਖੁਸ਼ ਹਾਂ, ਬਸ ਮੈਂ ਆਪਦੀ ਜ਼ਿੰਦਗੀ ਹੁਣ ਅੱਗੇ ਆਪਦੇ ਹਿਸਾਬ ਨਾਲ ਜੀਉਂਗੀ, ਖੁਸ਼ ਰਹੂੰਗੀ, ਸਾਰਾ ਕੁਝ ਭੁੱਲ ਜੂੰਗੀ। ਬਸ ਤੁਸੀਂ ਵੀ ਨਾ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਬਾਪੂ, ਦਿਲ ਤੇ ਕੋਈ ਗੱਲ ਨਹੀਂ ਲਾਉਣੀ, ਚੰਗਾ ਤੁਸੀਂ?
ਨਹੀਂ ਨਹੀਂ ਪੁੱਤ, ਮੈਂ ਕਿਉਂ ਲਾਣੀ ਹੈ? ਮੈਂ ਤਾਂ ਬਲਕਿ ਤੈਨੂੰ ਕਹਿਣਾ ਵੀ ਜੋ ਹੋਣਾ ਸੀ ਹੋ ਗਿਆ, ਠੀਕ ਹੈ ਨਾ? ਭੁੱਲ ਜਾ ਸਾਰਾ ਕੁਝ ਪੁੱਤ। ਹੁਣ ਤੂੰ ਜਿਵੇਂ ਖੁਸ਼, ਅਸੀਂ ਖੁਸ਼, ਠੀਕ ਹੈ ਨਾ? ਤੂੰ ਜਿਵੇਂ ਚਾਹੇਂਗੀ ਪੁੱਤ, ਤੇਰੇ ਮੁਤਾਬਕ ਹੀ ਸਾਰਾ ਕੁਝ ਆਪਾਂ ਕਰਾਂਗੇ। ਜੋ ਤੂੰ ਚਾਹਨੀ ਹੈ, ਜਿਵੇਂ ਚਾਹਨੀ ਹੈ, ਉਵੇਂ ਹੋਊਗਾ ਸਾਰਾ ਕੁਝ।
ਬਸ ਬਾਪੂ,
ਬਸ ਮੈਂ ਤਾਂ ਇਹ ਚਾਹੁੰਦਾ ਵੀ ਮੇਰੀ ਧੀ ਬਸ ਇਸ ਤਰ੍ਹਾਂ ਹਮੇਸ਼ਾ ਖੁਸ਼ ਰਵੇ।
ਮੈਂ ਤਾਂ ਇਹੀ ਚਾਹੁੰਦੀ ਆ ਵੀ ਮੇਰਾ ਘਰ ਨਾ ਉਦਾਸ ਨਾ ਹੋਵੇ, ਸਾਰੇ ਹੱਸਦੇ ਜਿਵੇਂ ਪਹਿਲਾਂ ਹੱਸਦੇ ਖੇਡਦੇ ਸੀ ਉਵੇਂ ਬਸ।
ਨਾ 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 ਨਾ, ਤੇ ਫਿਰ ਪੁੱਤ ਆਪਾਂ ਉਦਾਸ ਕਿਉਂ ਹੋਣਾ ਹੈ? ਤੂੰ ਖੁਸ਼, ਸਾਰੇ ਖੁਸ਼। ਹਾਂ ਹਾਂ, ਹੋਰ
ਸਹੀ ਗੱਲ ਆ ਬਾਪੂ। ਹਾਂ ਬਸ ਚੰਗਾ ਫਿਰ ਐਂ ਕਰ, ਤੂੰ ਨਾ ਚਿੱਟੇ ਕੱਪੜੇ ਪਾ ਤੇ ਅੱਜ ਤੂੰ ਬਾਹਰ ਜਾ ਪਿੰਡ 'ਚ।
ਸੱਚੀ ਧੀਏ, ਮੇਰਾ ਮਨ ਬਹੁਤ ਖੁਸ਼ ਹੋਇਆ ਤੈਨੂੰ ਖੁਸ਼ ਦੇਖ ਕੇ। ਬਸ ਪਰਮਾਤਮਾ ਕਰੇ ਤੂੰ ਇਸ ਤਰ੍ਹਾਂ ਹੀ ਹਮੇਸ਼ਾ ਖੁਸ਼ ਰਵੇਂ। ਤੇਰੇ ਸਾਰੇ ਦੁੱਖ ਤਕਲੀਫਾਂ ਪਰਮਾਤਮਾ ਮੇਰੇ ਪੱਲੇ ਪਾ ਦੇ, ਪਰ ਮੇਰੀ ਧੀ ਦਾ ਵਾਲ ਵੀ ਵਿੰਗਾ ਨਹੀਂ ਹੋਣਾ।
ਕਿਉਂ ਨਾ ਬਾਪੂ? ਹੈ ਤੇਰੇ ਪੱਲੇ ਕਿਉਂ ਪਾਵੇ ਇੰਨੇ ਦੁੱਖ?
ਨਾ ਪੁੱਤ, ਜਵਾਕ ਤਾਂ ਹੱਸਦੇ ਖੇਡਦੇ ਹੀ ਚੰਗੇ ਲੱਗਦੇ ਆ। ਅਸੀਂ ਤਾਂ ਹੁਣ ਆਪਦੀ ਉਮਰ ਹੰਢਾਈ ਬੈਠੇ ਆ। ਹੈ ਚੱਲ ਧੀਏ, ਖੁਸ਼ ਰਹਿ। ਚੰਗਾ ਫਿਰ,
ਲੈ ਦੇਖ ਲੈ ਕਿਵੇਂ ਪਿਓ ਧੀ ਖੁਸ਼ ਹੋਏ ਪਏ ਆ, ਪਰ ਅੰਦਰੋਂ ਅੰਦਰ ਹੀ ਤਾਂ ਦੋਨੇ ਟੁੱਟੇ ਪਏ ਆ ਨਾ।
ਉਦਾਸ ਨਹੀਂ ਹੋਣਾ ਪੁੱਤ।
ਨਾ ਨਾ ਬਾਪੂ, ਉਦਾਸ ਨਹੀਂ ਹੁੰਦੀ।
ਹਾਂ
ਮੈਂ ਤਾਂ ਐ ਸੋਚਦੀ ਆ ਵੀ ਅਗਲੇ ਜਨਮ 'ਚ ਵੀ ਨਾ ਬਸ ਮੈਨੂੰ ਤੁਸੀਂ ਮਿਲੋ, ਤੁਸੀਂ ਮੇਰੇ ਪਿਓ ਬਣ ਕੇ ਆਓ।
ਹਾਂ, ਮੇਰੀ ਧੀ ਜਿਉਂਦੀ ਰਹਿ ਪੁੱਤ, ਬਸ ਇਸੇ ਤਰ੍ਹਾਂ ਖੁਸ਼ ਰਹਿ। ਪਰਮਾਤਮਾ ਤੇਰੀ ਜ਼ਿੰਦਗੀ 'ਚ ਕਦੇ ਕਿਸੇ ਚੀਜ਼ ਦੀ ਕਮੀ ਨਾ ਲਿਆਵੇ।
ਹਾਂ
ਚੰਗਾ ਫਿਰ ਪੁੱਤ, ਮੈਂ ਨਾ ਨਾ ਹੈ।
ਹਾਂ ਹਾਂ ਠੀਕ ਹੈ ਬਾਪੂ।
ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਮੇਰੇ ਭਰਾ ਦੀ ਝੋਲੀ 'ਚ ਪਾ ਦੇ। ਜਿਹੜੇ ਦੁੱਖ ਹੈ ਇਹਨਾਂ ਦੇ ਹਿੱਸੇ ਦੇ ਮੈਨੂੰ ਹੋਰ ਦੇ ਦੇ, ਪਰ ਇਹਨਾਂ ਨੂੰ ਖੁਸ਼ ਰੱਖ। ਹੇ ਸੱਚੇ ਪਾਤਸ਼ਾਹ, ਮੈਂ ਇਹਨਾਂ ਨੂੰ ਦੁਖੀ ਨਹੀਂ ਦੇਖ ਸਕਦੀ। ਜੇ ਇਹ ਖੁਸ਼ ਆ ਤਾਂ ਮੈਂ ਵੀ ਖੁਸ਼ ਆ ਇਹਨਾਂ ਨੂੰ ਦੇਖ ਕੇ। ਸੱਚੇ ਪਾਤਸ਼ਾਹ, ਜਿਹੜਾ ਕੁਛ ਲਿਖਣਾ ਮੇਰੀ ਕਿਸਮਤ ਦੇ ਵਿੱਚ ਹੀ ਹੋਰ ਲਿਖ ਦੇ। ਇਹ ਬੱਚੀ ਦੀ ਕਿਸਮਤ ਚੰਗੀ ਲਿਖੀ ਸੱਚੇ ਪਾਤਸ਼ਾਹ ਅੱਗੇ ਵਾਸਤੇ। ਬਹੁਤ ਨਰਕ ਕੱਟੀ ਜਾਂਦੀ ਹੈ ਜਵਾਕੜੀ, ਬਹੁਤ ਇਹਦੇ ਦਿਲ ਤੇ ਵੀ ਬੀਤਦੀ ਹੈ, ਜਿਹੜੀ ਇਹ ਕਿਸੇ ਨੂੰ ਬੋਲ ਕੇ ਨਹੀਂ ਸੁਣਾਉਂਦੀ ਵੀ ਮੈਂ ਅੰਦਰੋਂ ਕਿੰਨੀ ਕੁ ਦੁਖੀ ਹਾਂ। ਇਹ ਵਾਹਿਗੁਰੂ, ਤੇਰੇ ਤੇ ਹੀ ਭਰੋਸਾ ਸਾਡਾ। ਕੀ ਕਰੀ ਜਾਂਦੀ ਆ ਕੰਮੋ? ਮੀਂਹ ਪਈ ਜਾਂਦਾ ਉੱਤੋਂ।
ਭੂਆ ਕੁਛ ਨਹੀਂ, ਲੈ ਬੈਠ ਜਾ ਤੂੰ, ਬੈਠ ਜਾ ਮੇਰੇ ਕੋਲ, ਮੀਂਹ ਪੈ ਜਾਂਦਾ, ਮੈਂ ਤਾਂ ਦੁੱਧ ਗਰਮ ਕਰਦੀ ਸੀਗੀ।
ਫਿਰ ਹੁਣ ਬਿੰਦਰ ਦੇਖ ਲੈਂਦੀ ਪੁੱਤ, ਕਣੀਆਂ ਆ ਗਈਆਂ ਸੀਗੀਆਂ।
ਭੂਆ ਇਹਨੇ ਤਾਂ ਮਿੰਟ 'ਚ ਹਟ ਜਾਣਾਗਾ, ਮਿੰਟ 'ਚ ਵਰਨ ਲੱਗ ਜਾਣਾ। ਮੈਂ ਕਿਹਾ ਚੱਲ ਕਰ ਹੀ ਦੇਵਾਂ ਦੁੱਧ ਗਰਮ।
ਤੇਰੀ ਮਾਂ ਦਾ ਕੋਈ ਆਉਣ ਊਣ ਦਾ ਕੋਈ ਹੈਗਾ ਵੀ ਵਿਚਾਰਾ ਆਊਗੀ ਕਿ ਕਿਵੇਂ ਕੁਛ ਅੱਜ?
ਮੈਨੂੰ ਤਾਂ ਲੱਗਦਾ ਕਹਿੰਦੀ ਸੀ ਮਾਮਾ ਬਿਮਾਰ, ਉਧਰ ਨਾ ਵਗ ਜੇ ਉਹ।
ਫਿਰ ਬਾਹਲੀ ਬੇਫਿਕਰੀ ਬੁੜੀ ਹੈ ਤੇਰੀ ਮਾਂ ਤਾਂ। ਕੀ ਕਰਕੇ
ਚੱਲ ਮਾਮਾ ਵੀ ਬਿਮਾਰ ਸੀ, ਉਦੋਂ ਨਹੀਂ ਜਾਇਆ ਗਿਆਗਾ, ਉਧਰੋਂ ਇੱਧਰ ਉਲਝ ਗਏ ਸੀ ਨਾ ਆਪਾਂ।
ਪੁੱਤ, ਫਿਰ ਹਜੇ ਤਾਂ ਘਰੇ ਉਲਝਣ ਤਾਣੀ ਪਈ ਪਈ ਆ, ਹਜੇ ਕਿਹੜਾ ਕੋਈ ਆਪਣਾ ਉਹ ਹੋਇਆ। ਹੁਣ ਕੁੜੀ ਕੰਨੀ ਦੇਖਣਾ ਪੈਂਦਾ ਆਪਾਂ ਨੂੰ, ਸਾਰਾ ਦਿਨ ਰਾਖੀ ਰੱਖਣੀ ਪੈਂਦੀ ਹੈ ਵੀ ਇਹ ਰੋਣ ਲੱਗ ਜਾਂਦੀ ਹੈਗੀ।
ਚੱਲ ਕੋਈ ਨਾ, ਉਹਨੂੰ ਵੀ ਮੇਰਾ ਭਰਾ ਮੰਜੇ 'ਚ ਪਿਆ ਗਾ, ਆਪਾਂ ਤਾਂ ਮਨਿੰਦਰ ਕੋਲ ਹੈਗੇ ਆਂਗੇ।
ਚੱਲ ਆਏਂ ਤਾਂ ਕੋਈ ਨਹੀਂ, ਬਾਕੀ ਮੈਂ ਤਾਂ ਤੈਨੂੰ ਕਹਿਣੀ ਆ, ਤੂੰ ਧਿਆਨ ਰੱਖਿਆ ਕਰ ਪੁੱਤ ਸਾਰਾ ਦਿਨ, ਇਹਨੂੰ ਲਾਲਚ ਲਾਇਆ ਕਰ ਕਿਸੇ ਨਾ ਕਿਸੇ ਲੋਟ।
ਭੂਆ ਤੇਰੇ ਸਾਹਮਣੇ ਹੀ ਆ, ਮੈਂ ਤਾਂ ਬਹੁਤ ਕੋਸ਼ਿਸ਼ ਕਰਦੀ ਆ। ਭੂਆ ਤੂੰ ਕਾਹਤੋਂ ਰੋਈ ਜਾਂਦੀ ਸੀ ਅੰਦਰ ਬੈਠੀ?
ਨਹੀਂ ਪੁੱਤ, ਭੂਆ ਨੇ ਕੀ ਰੋਣਾ, ਰੋਂਦੀਆਂ ਸੀ ਭੂਆ ਭਤੀਜੀ ਆਪਦੀ ਕਿਸਮਤ ਨੂੰ, ਵੀ ਸਾਡੀ ਕਿਸਮਤ ਦੇ ਵਿੱਚ ਹੀ ਆਹ ਰੰਡਪੁਣਾ ਲਿਖਿਆ ਸੀ ਰੱਬ ਨੇ ਤੇ ਆਹ ਕੁਛ ਕਰਿਆ ਸੀਗਾ।
ਜਿਹੜੇ ਕਰਮਾਂ 'ਚ ਦੁੱਖ ਹੁੰਦੇ ਆ ਉਹ ਤਾਂ ਭੂਆ ਭੋਗਣੇ ਪੈਂਦੇ ਆ, ਪਰ ਤੂੰ ਐਂ ਨਾ ਸਮਝਿਆ ਕਰ ਵੀ ਅਸੀਂ ਬੋਝ ਆਂਗੇ। ਤੈਨੂੰ ਕਦੇ ਕਿਸੇ ਨੇ ਕਿਹਾ ਗਾ? ਨਾਲੇ ਮਨਿੰਦਰ ਆ ਗਈ, ਮਨਿੰਦਰ ਦਾ ਆਪਾਂ ਕਿਤੇ ਹੋਰ ਕਰ ਦਾਂਗੇ, ਆਪਾਂ ਕਿਹੜਾ ਉਹਨਾਂ ਮਗਰ ਚੱਲਣਾਗਾ। ਨਾਲੇ ਮੈਂ ਤਾਂ ਸਨੀ ਨੂੰ ਵੀ ਕਿਹਾ ਸੀਗਾ, ਚੁੱਪ ਕਰਕੇ ਮੁੰਡਾ ਵੇਖ ਲੈਨੇ ਆਂਗੇ ਆਪਾਂ, ਆਪਾਂ ਕਿਹੜਾ ਉਹਨਾਂ ਨੂੰ ਦੱਸਣਾ, ਕਹੋ ਕੀ ਕਰ ਲੈਣਗੇ ਆਪਣਾ।
ਮੈਂ ਪੁੱਤ ਤੇਰੇ ਬਾਪੂ ਨੂੰ ਵੀ ਆਖਿਆ ਸੀ, ਮੈਂ ਕਿਹਾ ਬਾਈ ਆਪਾਂ ਕੋਈ ਮੁੰਡਾ ਦੇਖ ਕੇ ਹੁਣ ਇਹਨੂੰ ਵਿਆਹ ਦੇਈਏ, ਉਹਨਾਂ ਦੇ ਮਗਰ ਲੱਗ ਕੇ ਤਾਂ ਆਪਾਂ ਚੱਲਣਾ ਨਹੀਂ, ਆਪਾਂ ਆਪਦੀ ਮਰਜ਼ੀ ਕਰੋ, ਕਿਤੇ ਹੋਰ ਰਿਸ਼ਤਾ ਭਾਲ ਲਓ ਤੇ ਆਪਾਂ ਕੁੜੀ ਵਿਆਹ ਦੇ।
ਭੂਆ ਇੱਕ ਤੈਨੂੰ ਮੈਂ ਗੱਲ ਦੱਸਾਂ?
ਹਾਂ ਪੁੱਤ।
ਮਨਿੰਦਰ ਨੂੰ ਨਾ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਮੇਰੇ ਨਾਲ ਹਰੇਕ ਗੱਲ ਵੀ ਸ਼ੇਅਰ ਕਰਦੀ ਆ। ਹੁਣ ਅੰਦਰੋਂ ਜਮਾਂ ਟੁੱਟ ਗਈ, ਉੱਤੋਂ ਹੱਸਦੀ ਫਿਰਦੀ ਆ ਉਹ। ਉਹਨੂੰ ਦੇਖ ਕੇ ਤਾਂ ਨਾ ਇੰਨਾ ਦੁੱਖ ਹੁੰਦਾ ਗਾ ਵੀ ਰੱਬਾ ਤੂੰ ਧੱਕਾ ਨਹੀਂ ਸੀ ਕਰਨਾ।
ਇਹੀ ਤਾਂ ਪੁੱਤ ਮੈਂ ਰੋਨੀ ਆ, ਹੋਰ ਕਿਵੇਂ ਰੋਨੀ ਆ? ਵੀ ਚੱਲ ਮੇਰੀ ਤਾਂ ਉਮਰ ਲੰਘ ਗਈ ਸੀਗੀ ਤੇ ਆ ਮੇਰੀ ਭਤੀਜੀ ਦੇ ਕਰਮਾਂ 'ਚ ਨਾ ਇਹੋ ਜਿਹਾ ਕੁਛ ਲਿਖਦਾ ਸੱਚੇ ਪਾਤਸ਼ਾਹ, ਵੀ ਨਾਲੇ ਤਾਂ ਅਸੀਂ ਬੇਭਾਗੀਆਂ ਵੱਜਦੀਆਂ, ਬੇਭਾਗੀਆਂ ਕੁੜੀਆਂ ਅਗਲਾ ਕਹਿ ਦਿੰਦਾ ਇਸ ਘਰ ਦੀਆਂ। ਨਾਲੇ ਪੁੱਤ ਫਿਰ ਹੁਣ ਜਿਉਣਾ ਤਾਂ ਪਊਗਾ ਹੀ ਸਾਨੂੰ, ਪਰ ਲੋਕਾਂ ਦੇ ਤਾਨੇ ਸੁਣ ਸੁਣ ਕੇ ਜਿਉਣਾ ਪਊਗਾ।
ਆਈ ਮੇਰੀ ਮੰਮੀ ਕਹਿੰਦੀ ਸੀਗੀ ਜਦੋਂ ਫੋਨ ਆਇਆ ਸੀ, ਕਹਿੰਦੀ ਜੋ ਕਰਦਾ ਰੱਬ ਚੰਗਾ ਹੀ ਕਰਦਾ। ਜੇ ਕਹਿੰਦੀ ਕੁੜੀ ਉੱਥੇ ਵਗ ਜਾਂਦੀ, ਜਵਾਕ ਜੱਲਾ ਹੁੰਦਾ, ਨਾ ਉਹ ਪਾਰ ਦੀ ਨਾ ਉਹ ਪਾਰ ਦੀ, ਕਹਿੰਦੀ ਫੇਰ ਕਿਹਨੂੰ ਕਹਿੰਦੇ।
ਹਾਂ, ਇਸ ਗੱਲ ਨੂੰ ਤਾਂ ਨੇ ਪੁੱਤ ਵੀ ਹਜੇ ਤਾਂ ਰੱਬ ਨੇ ਚੱਲ ਆਪਣਾ ਇੰਨੇ ਕੁ ਕੱਖ ਰੱਖ ਤੇ ਵੀ ਚੱਲ ਆਪਾਂ ਨਹੀਂ ਮੁਕਲਾਵਾ ਦਿੱਤਾ ਸੀ, ਇਕੱਲੇ ਨੰਦ ਦੇ ਕੇ ਤੋਰੀ ਸੀ, ਤੇ ਜੇ ਕੁੜੀ ਨੂੰ ਤੋਰ ਦਿੰਦੇ ਤੇ ਅੱਜ ਉਹ ਜੱਟ ਤੋਂ ਆਪਾਂ ਖਹਿੜਾ ਕਿਹੜੇ ਲੋਟ ਛਡਵਾਉਂਦੇ?
ਉਹਨੇ ਤਾਂ ਜਮਾਂ ਮਗਰ ਪੈ ਜਾਣਾ ਸੀਗਾ।
ਹਾਂ, ਆਈਂ ਤਾਂ ਮੈਂ ਸੋਚਦੀ ਰਹਿੰਦੀ ਹਾਂ ਸਾਰਾ ਦਿਨ, ਨੀਂਦ ਨਹੀਂ ਆਉਂਦੀ ਪੁੱਤ ਰਾਤ ਨੂੰ।
ਭੂਆ, ਤੇਰਾ ਵੀ ਧੰਨਵਾਦ ਜਿਹੜਾ ਤੂੰ ਨਾ ਹਰ ਦੁੱਖ ਸੁੱਖ 'ਚ ਬਾਪੂ ਦੇ ਨਾਲ ਖੜੀ ਹੁੰਨੀ ਆ, ਨਹੀਂ ਤਾਂ ਤੈਨੂੰ ਪਤਾ ਬਾਪੂ ਨੇ ਜਮਾਂ ਟੁੱਟ ਜਾਣਾ ਸੀਗਾ ਮਨਿੰਦਰ ਦੇ ਹਾਲਾਤ ਦੇਖ ਕੇ।
ਪੁੱਤ, ਇਹਦੇ ਵਿੱਚ ਮੇਰਾ ਧੰਨਵਾਦ ਕਾਹਦਾ, ਧੰਨਵਾਦ ਤਾਂ ਤੁਹਾਡਾ ਹੈ ਜਿਹੜੇ ਮੈਨੂੰ ਗੋਡੇ ਲਾਈ ਬੈਠੇ ਹੋਗੇ, ਮੈਨੂੰ ਰੋਟੀ ਦੇਈ ਜਾਂਦੇ ਹੋ, ਨਾਲੇ ਮੇਰੀ ਸਾਂਭ ਸੰਭਾਲ ਕਰਦੇ ਹੋ।
ਭੂਆ, ਤੂੰ ਵੀ ਸਾਡਾ ਬਥੇਰਾ ਕਰਦੀ ਆ, ਤੇਰਾ ਆਪਦਾ ਘਰ ਹੈਗਾ ਨਾ, ਤੇਰਾ ਕੁਛ ਹੈ ਨਹੀਂ ਇੱਥੇ, ਤੂੰ ਤਾਂ ਐਂ ਕਹਿ ਕੇ ਸਾਨੂੰ ਬਗਾਨਾ ਕਰ ਦਿੰਨੀ ਹੈਗੀ।
ਨਹੀਂ ਪੁੱਤ, ਬਗਾਨੇ ਨਹੀਂ, ਤੁਸੀਂ ਮੇਰੇ ਆਪ ਦੇ ਹੋ, ਤੁਹਾਡੇ ਸਹਾਰੇ ਤਾਂ ਮੈਂ ਦਿਨ ਕੱਟਦੀ ਹੈਗੀ, ਤੇ ਨਹੀਂ ਮੇਰਾ ਇੱਥੇ ਜੱਗ ਤੇ ਹੈ ਹੀ ਕੌਣ ਸੀਗਾ ਤੁਹਾਡੇ ਬਿਨਾਂ।
ਅੱਗੇ ਸਨੀ ਗੱਲਾਂ ਕਰਦਾ ਸੀ, ਕਹਿੰਦਾ ਸਾਰੇ ਇੱਕ ਦੂਜੇ ਨੂੰ ਕਹਿ ਦਿੰਦੇ ਆ, ਕਹਿੰਦਾ ਮੈਂ ਤਾਂ ਖੇਤ ਬਹਿ ਕੇ ਰੋ ਲੈਨਾ ਗਾ। ਅੱਜ ਮੈਨੂੰ ਕਹਿੰਦਾ ਮੈਂ ਸ਼ਹਿਰ ਜਾਣਾ ਗਾ, ਕਹਿੰਦਾ ਦੱਸ ਕੁੜੀ ਵਾਸਤੇ ਕੀ ਲੈ ਕੇ ਆਵਾਂ, ਕਿਵੇਂ ਖੁਸ਼ ਹੋਊਗੀ। ਮੈਂ ਉਹਨੂੰ ਕੀ ਕਹਿੰਦੀ, ਮੈਂ ਕਿਹਾ ਜੋ ਤੈਨੂੰ ਠੀਕ ਲੱਗਦਾ। ਮੈਨੂੰ ਕਹਿੰਦਾ ਉਹਨੂੰ ਪੁੱਛ ਲਾ। ਮੈਂ ਕਿਹਾ ਉਹਨੇ ਕੀ ਕਹਿਣਾ ਗਾ, ਉਹ ਤਾਂ ਪਹਿਲਾਂ ਵਾਲੀ ਨਹੀਂ ਪਾਉਂਦੀ ਜਿਹੜਾ ਕੁਛ ਪਿਆ ਗਾ। ਉਹ ਤਾਂ ਕਹਿੰਦੀ ਭਾਬੀ ਅੱਗ ਲਾ ਦੇ, ਕਹਿੰਦੀ ਇੱਕ ਦਿਨ ਫੁਲਕਾਰੀ ਫੁਲਕੂਰੀ ਚੱਕੀ ਬੈਠੀ, ਕਹਿੰਦੀ ਮੇਰੇ ਕਿਸ ਕੰਮ ਦੇ ਆ।
ਪੁੱਤ, ਤੂੰ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਆਪਦੀ ਪੇਟੀ ਅਲਮਾਰੀ 'ਚ ਰੱਖ ਕੇ ਜਿੰਦਾ ਲਾ ਲਾ ਧੀਏ, ਉਹਦੇ ਹੱਥ ਜੋਕਰੀ ਹਜੇ ਕੋਈ ਚੀਜ਼ ਨਾ ਉਹ ਕਰ, ਜਾਂ ਤੇਰੀ ਮਾਂ ਆ ਜੇ ਉਹਨੂੰ ਕਹਿ ਦਿਆਂ ਮੈਂ, ਤੇ ਸਾਰਾ ਕੁਛ ਆਪਦਾ ਚੱਕ ਕੇ ਰੱਖ ਲਾ।
ਭੂਆ, ਮੈਂ ਤਾਂ ਗੈਸ ਚੁੱਲ੍ਹੇ ਲਵੇ ਹੋਣ ਨਹੀਂ ਦਿੰਦੀ, ਪੀਣਕ ਲਾ ਕੇ ਬਹਿ ਜਾਂਦੀ ਆ। ਮੈਨੂੰ ਤਾਂ ਡਰ ਲੱਗਦਾ ਰਹਿੰਦਾ ਊਂ ਨਾ ਬੈਠੀ ਨੂੰ ਅੱਗ ਲੱਗ ਜੇ।
ਉਹਦਾ ਬਸ ਪੁੱਤ ਖਿਆਲ ਰੱਖਿਆ ਕਰ, ਜਿਹੜਾ ਕੰਮ ਰਹਿੰਦਾ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਕਰ ਦਿਆ ਕਰੂੰਗੀ, ਪਰ ਤੂੰ ਉਹਦੇ ਨਾਲ ਨਾਲ ਹੀ ਰਿਹਾ ਕਰ ਧੀ ਬਣ ਕੇ।
ਚੱਲ ਭੂਆ, ਉਹ ਤਾਂ ਠੀਕ ਆ, ਤੂੰ ਦੁੱਧ ਨੂੰ ਉਬਾਲਾ ਦੇ ਲੈ ਕੇਰਾਂ ਬੈਠੀ, ਮੈਂ ਸੰਨੀ ਸੁੰਨੀ ਪਾ ਦਾਂ।
ਚੱਲ ਹਾਂ ਠੀਕ ਹੈ ਪੁੱਤ, ਮੈਂ ਆਪੇ ਉਬਾਲਾ ਦੇ ਲੈਂਦੀ। ਲੈ, ਹਜੇ ਤਾਂ ਸੱਚੇ ਪਾਤਸ਼ਾਹ ਨੂੰਹ ਚੰਗੀ ਦਿੱਤੀ ਹੈ, ਜੇ ਕਿੱਥੇ ਬਹੂ ਭੈੜੀ ਹੁੰਦੀ ਸਾਡੇ ਘਰ ਦਾ ਕਿਵੇਂ ਟਾਈਮ ਪਾਸ ਹੁੰਦਾ। ਪਹਿਲਾਂ ਮੈਂ ਬੈਠੀ ਸੀ, ਹੁਣ ਆਹ ਜਵਾਕੜੀ ਦੇ ਕਰਮਾਂ 'ਚ ਵੀ ਉਹੀ ਕੁਛ ਲਿਖਤਾ।
ਨੀ ਜੀਤੋ, ਜੀਤੋ।
ਆ ਜਾ। ਕੌਣ? ਬੰਸੋ ਤੂੰ?
ਹਾਂ, ਕੀ ਕੰਮ ਕਰੀ ਜਾਂਦੀ ਸੀ?
ਬਸ ਉਹ ਥੋੜੀ ਕੱਟੇ ਵਾਸਤੇ ਸੰਨੀ ਰਲਾਉਂਦੀ ਸੀਗੀ, ਹੁਣ ਤਾਂ ਮੈਂ ਰਲਾਤੀ ਸੀਗੀ। ਆ ਜਾ, ਬਹਿ ਜਾ, ਆ ਜਾ।
ਅੱਛਾ, ਆ ਜਾ ਫਿਰ ਉਧਰ।
ਨਹੀਂ ਨਹੀਂ, ਇੱਥੇ ਹੀ ਆ ਜਾ, ਉੱਥੇ ਮੇਰੀ ਸੱਸ ਹੈ, ਤੈਨੂੰ ਪਤਾ ਤਾਂ ਹੈਗਾ। ਆ ਜਾ, ਇੱਥੇ ਬਹਿ ਜਾ ਤੂੰ।
ਅੱਛਾ,
ਹੋਰ ਸੁਣਾ, ਕਿਵੇਂ ਆਉਣੇ ਹੋਏ?
ਬਸ ਤੈਨੂੰ ਪਤਾ ਤਾਂ ਹੈਗਾ ਕਿਵੇਂ ਆਉਣਾ ਹੋਇਆ।
ਹਾਂ,
ਕੁਛ ਆਪਦੇ ਦਿਲ ਦੀਆਂ ਸੁਣਾਉਣ ਆ ਜਾਂਦੀ ਆ, ਕੁਛ ਤੇਰੇ ਦਿਲ ਦੀਆਂ ਸੁਣਨ ਆ ਜਾਂਦੀ ਆ।
ਮੇਰੇ ਦਿਲ ਦੀਆਂ ਦਾ ਤਾਂ ਤੈਨੂੰ ਪਤਾ ਹੀ ਹੈ।
ਹਾਂ, ਉਹ ਤਾਂ ਹੈ। ਮੇਰੀ ਗੱਲ ਸੁਣ,
ਹਾਂ,
ਜਿਹੜਾ ਕੁਛ ਹੋ ਰਿਹਾ ਨਾ ਘਰ ਦੇ ਵਿੱਚ, ਦੇਖੀ ਕਿਤੇ ਕੱਚੇ ਪੈਰੀ ਨਾ ਹੋ ਜੀ।
ਕੀ ਕਰਾਂ ਹੁਣ, ਤੈਨੂੰ ਪਤਾ ਤਾਂ ਹੈਗਾ, ਜਿਹੜਾ ਉਹਨੇ ਫੈਸਲਾ ਲੈ ਲਿਆ ਉਹ ਕੋਈ ਟਾਲ ਸਕਿਆ ਭਲਾ?
ਲੈ ਤੂੰ ਉਹਦੇ ਘਰ ਵਾਲੀ ਆਂ, ਟਾਲ ਨਹੀਂ ਸਕਦੀ, ਅਟਲ ਰਹੀ ਆਪਦੀਆਂ ਗੱਲਾਂ ਤੇ।
ਮੈਂ ਤਾਂ ਬਥੇਰਾ ਜ਼ੋਰ ਲਾ ਲਿਆ, ਕੁੱਟਾਂ ਵੀ ਬਥੇਰੀਆਂ ਖਾ ਲਈਆਂ, ਪਰ ਮੈਂ ਕੀ ਕਰਾਂ ਹੁਣ, ਉਹ ਤਾਂ ਮੇਰੀ ਇੱਕ ਨਹੀਂ ਸੁਣਦਾ ਗਾ।
ਨੀ ਬੋਲੀਏ, ਤੂੰ ਕਿਸੇ ਨਾ ਕਿਸੇ ਢੰਗ ਨਾਲ ਸਮਝਾ, ਸਾਰੀ ਜ਼ਿੰਦਗੀ ਦਾ ਰੋਣਾ ਤੇਰੇ ਪੱਲੇ ਪੈ ਜਾਊਗਾ। ਉਹਦਾ ਕੀ ਪਤਾ ਜਦੋਂ ਉਹਨੂੰ ਲਿਆਇਆ ਫਿਰ ਤੈਨੂੰ ਕੱਢ ਦੇ।
ਹਾਂ ਅੜੀਏ, ਗੱਲ ਤਾਂ ਤੇਰੀ ਸਹੀ ਹੈ, ਪਰ ਕੀ ਕਰਾਂ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ। ਮੇਰੀ ਸੱਸ ਵੀ ਉਹਦੇ ਵੱਲ ਦੀ ਹੋ ਕੇ ਬਹਿ ਗਈ,
ਅੱਛਾ,
ਭੈਣ ਵੀ ਉਹਦੇ ਵੱਲ ਦੀ, ਸੱਸ ਵੀ ਉਹਦੇ ਵੱਲ ਦੀ, ਦੱਸ ਕਰਾਂ ਕੀ ਮੈਂ?
ਤੇ ਤੂੰ ਆਪਦੇ ਪੇਕਿਆਂ ਕੋਲੇ ਗੱਲ ਕਰ।
ਮੈਂ ਡਰਦੀ ਨਹੀਂ ਕਰਦੀ ਗੱਲ, ਤੈਨੂੰ ਮੇਰੇ ਭਾਈਆਂ ਦੇ ਸੁਭਾਅ ਦਾ ਨਹੀਂ ਪਤਾ।
ਤੇਰੀ ਮਾਂ ਆਈ ਤਾਂ ਹੋਈ ਸੀ ਹੁਣ,
ਮਾਂ ਤਾਂ ਵਿਚਾਰੀ ਆਈ ਤਾਂ ਬੈਠੀ ਆ, ਉਹ ਵੀ ਇਸੇ ਗੱਲ ਦੀ ਡਰਦੀ ਹੈ ਵੀ ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਮੇਰੇ ਪੇਕਿਆਂ ਨੂੰ, ਭਰਾਵਾਂ ਨੂੰ, ਤਾਂ ਕੀ ਝੱਜੂ ਪਾਉਣਗੇ ਇਹਦਾ।
ਪਤਾ ਤਾਂ ਲੱਗੂਗਾ ਕੱਲ ਨੂੰ, ਤਾਂ ਲੱਗੂਗਾ ਨਾ ਜਦੋਂ ਉਹ ਲਿਆਇਆ ਉਹਨੂੰ ਤੇ ਫਿਰ ਤੈਨੂੰ ਇੱਥੋਂ ਕੱਢਤਾ, ਪਤਾ ਤਾਂ ਫਿਰ ਵੀ ਤੇਰੇ ਭਰਾਵਾਂ ਨੂੰ ਲੱਗੂਗਾ। ਜੇ ਹੁਣ ਦੱਸ ਦੇਂਗੀ ਤਾਂ ਚੰਗਾ, ਤੇਰਾ ਘਰ ਵਸ ਜੂਗਾ।
ਮੈਂ ਤਾਂ ਬਥੇਰਾ ਮੇਰੀ ਮਾਂ ਨੂੰ ਕਹਿੰਦੀ ਆ ਵੀ ਦੱਸ ਦੇ, ਦੇਖੀ ਜਾਊ ਜਿਹੜਾ ਕੁਛ ਹੋਊਗਾ, ਪਰ ਕਿਹੜਾ ਮੇਰੀ ਸੁਣਦੀ ਹੈਗੀ ਇਹ ਗੱਲ। ਕਹਿੰਦੀ ਨਹੀਂ ਹੈ ਕਿ ਪੁੱਤ ਮੈਂ ਆਪੇ ਲੋਟ ਕਰ ਦੂੰਗੀ।
ਨੀ ਕੰਜਰ ਦਾ ਖੁੱਡਾ ਛੁਲਕ ਦੇਣਗੇ ਵਧੀਆ ਆ ਕੇ, ਕੁਛ ਤਾਂ ਸਮਝੂਗਾ ਇਹ।
ਇਹ ਤਾਂ ਗੱਲ ਹੈਗੀ ਹੈ, ਇਹ ਤਾਂ ਮੰਗਰ ਹੀ ਲੱਗਿਆ ਪਿਆ, ਜਿੱਦੇ ਦਾ ਦੇਖ ਰੱਖਿਆ ਨਾ ਮਨਿੰਦਰ ਨੂੰ, ਕਹਿੰਦਾ ਮੈਂ ਤਾਂ ਉਹਨੂੰ ਹੀ ਲਿਆਉਣਾ ਹੈਗਾ।
ਹਾਂ, ਅੱਛਾ। ਲੈ ਭੈਣੇ, ਗੁੱਸਾ ਨਾ ਕਰੀ, ਇੱਕ ਗੱਲ ਕਹਿਣੀ ਆ ਤੈਨੂੰ। ਤੇਰੇ ਘਰ ਵਾਲੇ ਦੀ ਨਜ਼ਰ ਬਾਹਲੀ ਗੰਦੀ ਐ। ਉਹ ਤਾਂ ਮੈਨੂੰ ਐਂ ਲੱਗਦਾ ਉਹ ਤਾਂ ਕਿਸੇ ਨੂੰ ਵੀ ਨਾ ਛੱਡੇ। ਉਹ ਤਾਂ ਇੰਨੀ ਸੋਹਣੀ ਸੁਨੱਖੀ ਆ ਕੁੜੀ, ਉਹਨੂੰ ਕਿਵੇਂ ਛੱਡ ਦੂਗਾ?
ਅੜੀਏ, ਮੈਨੂੰ ਤਾਂ ਆਪ ਸੋਚ ਵੱਡ ਵੱਡ ਖਾਈ ਜਾਂਦੀ ਹੈ, ਮੇਰੀ ਤਾਂ ਜੂਨ ਬਾਹਲੀ ਮਾੜੀ ਹੋਈ ਪਈ ਹੈ। ਕੀ ਕਰਾਂ, ਜੇ ਤਾਂ ਮੂਹਰੋਂ ਬੋਲਦੀ ਆ ਤਾਂ ਦੈਂ ਦੈਂ ਕੁੱਟ ਛੱਡਦਾ ਹੈਗਾ, ਤੇ ਜੇ ਨਹੀਂ ਬੋਲਦੀ ਤਾਂ ਫਿਰ ਮਾਂ ਨੂੰ ਗੱਲਾਂ ਬਾਤਾਂ ਸੁਣਾਈ ਜਾਂਦਾ ਰਹਿੰਦਾ ਹੈਗਾ। ਉਹ ਵਿਚਾਰੀ ਨੂੰ ਕਹਿੰਦਾ ਲੈ ਤੂੰ ਤਾਂ ਦੋ ਰੋਟੀਆਂ ਮਾਰੀ ਇੱਥੇ ਬੈਠੀ ਆਂ। ਦੱਸ ਮਾਂ ਦਾ ਵੀ ਭਾਵੇਂ ਜੀ ਕਰਦਾ ਹੁੰਦਾ ਵੀ ਧੀ ਦੇ ਬੂਹੇ ਤੇ ਆ ਕੇ ਬੈਠੇ, ਦੱਸ ਕਰਾਂ ਕੀ ਮੈਂ?
ਉਹੀ ਤਾਂ ਗੱਲ ਐ। ਮੈਂ ਤਾਂ ਇਹਨੂੰ ਵੀ ਕਿਹਾ ਸੀਗਾ ਮੇਰੇ ਘਰ ਵਾਲੇ ਨੂੰ, ਮੈਂ ਕਿਹਾ ਇਹਨੂੰ ਸਮਝਾ, ਉਹ ਤਾਂ ਆਪੇ ਇਸੇ ਦੀਆਂ ਗੱਲਾਂ 'ਚ ਹੀ ਆਇਆ ਪਿਆ।
ਲੈ ਭੈਣੇ, ਉਹਨੇ ਤਾਂ ਬਥੇਰਾ ਝੱਜੂ ਪਵਾਇਆ, ਉਹਨੇ ਕੀ ਸਮਝਾਉਣਾ ਸੀ, ਉਹ ਤਾਂ ਸਗੋਂ ਚਵਾਤੀ ਸਿੱਟ ਗਿਆ ਆ ਕੇ।
ਅੱਛਾ,
ਹਾਂ, ਉਹ ਤਾਂ ਮੇਰੇ ਛਿੱਤਰ ਪਵਾ ਗਿਆ ਸਗੋਂ, ਸਾਡੇ ਤਾਂ ਵਾਧੂ ਕਲੇਸ਼ ਪਿਆ।
ਤੂੰ ਮੇਰੇ ਕੋਲੇ ਆ ਕੇ ਦੱਸਦੀ ਨਾ, ਮੈਂ ਕਰਦੀ ਇਹਨੂੰ।
ਭੈਣੇ, ਹੁਣ ਤਾਂ ਤੈਨੂੰ ਪਤਾ ਲੱਗ ਗਿਆ, ਉਹਨੂੰ ਸਮਝਾਈ, ਆਖ ਉਹਨਾਂ ਦੇ ਘਰੇ ਤਾਂ ਪਹਿਲਾਂ ਹੀ ਬਥੇਰੀ ਅੱਗ ਡਿੱਗੀ ਆ, ਤੂੰ ਨਾ ਜਾ ਕੇ ਚਵਾਤੀਆਂ ਸਿੱਟਦਾ ਫਿਰ।
ਠੀਕ ਆ। ਕੋਈ ਨਾ, ਉਹਦਾ ਟਾਈਮ ਵੀ ਆਉਣ ਵਾਲਾ ਹੁਣ।
ਅੱਛਾ। ਹਾਂ, ਇਹ ਵੀ ਆਉਣ ਵਾਲਾ ਹੈਗਾ।
ਤੇ ਹੋਰ ਹੁਣ ਘਰੇ ਆ ਗਿਆ, ਫੇਰ ਕਹੂਗਾ ਕਿੱਧਰ ਤੁਰੀ ਫਿਰਦੀ ਆ, ਮੈਂ ਉਹਦੇ ਨਾਲ ਜਾ ਕੇ ਗੱਲ ਕਰੂੰਗੀ।
ਜਾ ਕੇ ਜ਼ਰੂਰ ਕਰੀ ਅੜੀਏ ਗੱਲ। ਉਹ ਤਾਂ ਬਸ ਉਹਦੀਆਂ ਗੱਲਾਂ 'ਚ ਆ ਕੇ ਨਾ ਉਹਦੇ ਦਾ ਸਗੋਂ ਤੇ ਹੋਰ ਵੀ ਇਹਨੂੰ ਤਾਂ ਸਹਿ ਹੋ ਗਈ ਵੀ ਚੱਲ ਵਧੀਆ ਹੁਣ ਮੇਰੇ ਨਾਲ ਹੈਗਾ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਮਾੜਾ ਮੋਟਾ ਤੂੰ ਸੋਚਿਆ ਕਰ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰ, ਠੀਕ ਆ?
ਚੱਲ ਇਹ ਵੀ ਮੈਂ ਤੇਰੀਆਂ ਗੱਲਾਂ ਤੇ ਗੌਰ ਕਰੂੰਗੀ।
ਹਾਂ।
ਚੱਲ ਚੰਗਾ, ਤੂੰ ਜਾ, ਉਹ ਵੀ ਆਉਣ ਵਾਲਾ ਹੈਗਾ, ਤੈਨੂੰ ਪਤਾ ਹੀ ਆ।
ਹਾਂ। ਹੋਰ ਹੁਣ ਫਿਰ ਜੇ ਆ ਗਏ, ਫਿਰ ਕਹਿਣਗੇ ਫਿਰ ਇਕੱਠੀਆਂ ਬੈਠੀਆਂ ਨੇ, ਫਿਰ ਚੁਗਲੀਆਂ ਕਰੀ ਜਾਂਦੀਆਂ ਨੇ।
ਆਹੋ, ਆਪ ਤਾਂ ਜਿੰਨੀਆਂ ਮਰਜ਼ੀ ਕਰੀ ਜਾਣ, ਆਪਾਂ ਨੂੰ ਨਹੀਂ ਇਕੱਠੀਆਂ ਹੋਣ ਦਿੰਦੇ।
ਹਾਂ, ਚੱਲ ਕੋਈ ਨਾ, ਤੂੰ ਖਿਆਲ ਰੱਖੀ ਆਪਦਾ, ਮੈਂ ਜਾਂਦੀ ਹਾਂ।
ਚੱਲ ਠੀਕ। ਠੀਕ ਆ। ਗੱਲ ਤਾਂ ਸਹੀ ਹੈ ਇਹਦੀ। ਜੇ ਕਿਤੇ ਮਨਿੰਦਰ ਨੂੰ ਲੈ ਆਇਆ, ਮੈਨੂੰ ਤਾਂ ਇਹਨੇ ਘਰੋਂ ਹੀ ਕੱਢ ਦੇਣਾ, ਮੈਨੂੰ ਕਿੱਥੇ ਰੱਖੂਗਾ? ਮੈਂ ਕਮਲੀ ਉਹਦੀਆਂ ਗੱਲਾਂ 'ਚ ਆ ਜਾਂਦੀ ਹਾਂ। ਮੈਂ ਨਹੀਂ ਇਹਦੀਆਂ ਗੱਲਾਂ 'ਚ ਆਉਂਦੀ, ਮੈਂ ਤਾਂ ਇੱਥੇ ਅੜ ਕੇ ਹੀ ਰਹੂੰਗੀ। ਲਿਆ ਕੇ ਦਿਖਾਵੇ ਮਨਿੰਦਰ ਨੂੰ, ਹੁਣ ਤਾਂ ਭਾਵੇਂ ਕੁਛ ਹੀ ਹੋ ਜੇ।
ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ, ਹੈ ਕਹੀਏ ਕਿ ਸੀ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ। ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ। ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ।
ਮਨਿੰਦਰ।
ਹਾਂ ਭੂਆ, ਬੈਠ ਜਾਓ।
ਆਏ ਨਾ ਬੈਠਿਆ ਕਰ ਪੁੱਤ ਇੰਨੀ ਉਦਾਸ ਹੋ ਕੇ।
ਨਹੀਂ ਭੂਆ, ਉਦਾਸ ਨਹੀਂ ਹੈਗੀ, ਬਸ ਕੁਝ ਸੋਚੀ ਜਾਂਦੀ ਸੀ ਵੀ ਦੇਖੀ ਆਪਾਂ ਸੋਚਦੇ ਕੀ ਆ ਤੇ ਹੋ ਕੀ ਜਾਂਦਾ ਹਨਾ। ਕਿੰਨੇ ਸੁਪਨੇ ਸਜਾਉਣੇ ਆ ਤੇ ਪਤਾ ਹੀ ਨਹੀਂ ਲੱਗਦਾ ਜੋ ਰੱਬ ਦੀ ਮਾਰ ਪੈਂਦੀ ਆ, ਸਾਰੇ ਸੁਪਨੇ ਨਾ ਐ ਕੰਚ ਵਾਂਗੂ ਟੁੱਟ ਜਾਂਦੇ ਆ।
ਕੋਈ ਨਹੀਂ ਪੁੱਤ, ਤੋੜਨ ਵਾਲਾ ਵੀ ਉਹ ਹੈ ਤੇ ਜੋੜਨ ਵਾਲਾ ਵੀ ਉਹ ਹੈ। ਜੇ ਉਹ ਕੰਚ ਵਾਂਗੂ ਤੋੜਦਾ ਨਾ, ਫਿਰ ਜੋੜਦਾ ਵੀ ਉਹੀ ਹੁੰਦਾ ਹੈ।
ਹੈਂ ਭੂਆ, ਦੇਖੀ ਆਪਣੇ ਭੂਆ ਭਤੀਜੀ ਦੀ ਕਿਸਮਤ ਇੱਕੋ ਜਿਹੀ ਹੋ ਗਈ।
ਹਾਏ ਹਾਏ, ਨਾ ਪੁੱਤ, ਤੂੰ ਇਹ ਸ਼ਬਦ ਨਾ ਬੋਲ ਵੀ ਆਪਣੀ ਕਿਸਮਤ ਇੱਕੋ ਜਿਹੀ ਹੋ ਗਈ ਭੂਆ ਭਤੀਜੀ ਦੀ। ਮੇਰੀ ਕਿਸਮਤ ਵਰਗੀ ਕਿਸਮਤ ਤਾਂ ਰੱਬ ਤੇਰੀ ਜਮੇ ਹੀ ਨਾ ਲਿਖੇ। ਬਾਕੀ ਨਾਲੇ ਹਜੇ ਪੁੱਤ ਤੇਰੀ ਤਾਂ ਉਮਰ ਹੈ, ਕੋਈ ਗੱਲ ਨਹੀਂ। ਜੇ ਉੱਥੋਂ ਪਰਮਾਤਮਾ ਨੇ ਆਪਣੇ ਨਾਲ ਮਾੜੀ ਕਰਤੀ, ਅੱਗੇ ਕਿਹੜਾ ਆਪਾਂ ਨੂੰ ਆਏ ਵੀ ਰੱਬ ਨੇ ਰਾਹ ਬੰਦ ਕਰਤੇ, ਅੱਗੇ ਰਸਤੇ ਖੋਲੇ ਆਪਣੇ ਵਾਸਤੇ।
ਭੂਆ, ਸਾਰਾ ਕੁਝ ਹੀ ਹੋ ਜਾਊਗਾ, ਉਹ ਤਾਂ ਮੈਨੂੰ ਵੀ ਪਤਾ, ਪਰ ਭੂਆ ਤੈਨੂੰ ਕੀ ਦੱਸਾਂ, ਹਰਪ੍ਰੀਤ ਤਾਂ ਮੇਰੇ ਨਾਲ ਰੋਮ ਰੋਮ ਚ ਵਸਿਆ ਹੋਇਆ, ਮੇਰੇ ਤੋਂ ਭੁੱਲਦਾ ਨਹੀਂ ਭੂਆ, ਬਸ ਇੱਕ ਮੈਨੂੰ ਹੱਸਣਾ ਪੈਂਦਾ।
ਬਸ ਪੁੱਤ, ਤੂੰ ਰੋ ਨਾ, ਰੋ ਕੇ ਨਾ ਦਿਖਾਇਆ ਕਰ ਮੈਨੂੰ, ਤੂੰ ਹੱਸਿਆ ਕਰ। ਹਰਪ੍ਰੀਤ ਨਾਲ ਨਾ ਬਸ ਤੇਰਾ ਨੰਦਾ ਤਿੱਕਰ ਦਾ ਸਨੇਹ ਸੀਗਾ, ਠੀਕ ਹੈ? ਉਦੋਂ ਬਾਅਦ ਪੁੱਤ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਸੋਨੂੰ ਇਕੱਠਿਆਂ ਨੂੰ ਰੱਬ ਨੇ ਦੇਖਣਾ ਨਹੀਂ ਸੀਗਾ।
ਫਿਰ ਭੂਆ ਸਾਨੂੰ ਮਿਲਾਇਆ ਹੀ ਕਿਉਂ?
ਕਿਉਂ ਉੱਥੋਂ ਤੱਕ ਲੈ ਕੇ ਗਿਆ? ਕਿਉਂ ਮੇਰੇ ਮੱਥੇ ਤੇ ਆ ਕਲੰਕ ਲਿਖਿਆ? ਕਿਉਂ ਮੇਰੇ ਘਰਦਿਆਂ ਨੂੰ ਸੁਣਨੀਆਂ ਪੈਂਦੀਆਂ ਗੱਲਾਂ?
ਵੇਖ ਪੁੱਤ, ਰੱਬ ਨੇ ਮਿਲਾਇਆ ਸੀ, ਆਹ ਆਪਾਂ ਨੂੰ ਸੱਟ ਲਾਉਣੀ ਸੀ ਤਾਂ ਮਿਲਾਇਆ ਸੀਗਾ। ਕੋਈ ਨਹੀਂ, ਹੁਣ ਤੂੰ ਜਿੱਥੇ ਹੋਰ ਕਿਤੇ ਤੇਰਾ ਰਿਸ਼ਤਾ ਕਰਾਂਗੇ ਨਾ, ਉਹਨੂੰ ਹਰਪ੍ਰੀਤ ਮੰਨ ਕੇ ਹੀ ਚੱਲੀ। ਮੇਰੇ ਬੰਨੀ ਦੇਖਦੀ ਏ, ਤੇਰਾ ਤਾਂ ਹਜੇ ਕੁਝ ਵੀ ਨਹੀਂ ਹੋਇਆ ਸੀ, ਤੇਰੇ ਤਾਂ ਤੂੰ ਤਾਂ ਇੱਕ ਨੰਦਾ ਥੱਲੇ ਹੀ ਆਈ ਸੀ, ਤੇਰੇ ਤਾਂ ਨੰਦ ਹੀ ਦਿੱਤੇ ਸੀ। ਮੇਰੇ ਬੰਨੀ ਇਹ ਸੋਚ ਵੀ ਮੈਂ 10 ਵਰੇ 12 ਵਰੇ ਉੱਥੇ ਵਸ ਕੇ ਉਹਨਾਂ ਦੇ ਘਰ ਦਾ ਗੋਹਾ ਕੂੜਾ ਸਿੱਟ ਕੇ, ਉਹਨਾਂ ਦੇ ਇੰਨੇ ਇੰਨੇ ਦਿਹਾੜੀਆਂ ਦੀਆਂ ਰੋਟੀਆਂ ਪਕਾ ਕੇ, ਤੇ ਚੱਲ ਨਹੀਂ ਦਿੱਤਾ ਸੀ ਤਾਂ ਪ੍ਰਮਾਤਮਾ ਨੇ ਨਹੀਂ ਕੋਈ ਧੀ ਪੁੱਤ ਦਿੱਤਾ ਸੀਗਾ। ਤੇ ਸਾਰਾ ਦਿਨ ਮੈਂ ਉਹਨਾਂ ਦੇ ਘਰੇ ਕੰਮ ਕਰਦੀ, ਦਰਾਣੀਆਂ ਜਠਾਣੀਆਂ ਮੂਹਰੇ, ਨਣਦਾਂ ਮੂਹਰੇ, ਸੱਸ ਮੂਹਰੇ। ਮੇਰੇ ਜਿੰਨੇ ਤੇਰੇ ਛਿੱਤਰ ਤਾਂ ਨਹੀਂ ਪਏ ਪੁੱਤ, ਮੈਨੂੰ ਤਾਂ ਕੁੱਟਦੇ ਵੀ ਰਹੇ ਹੈਗੇ। ਮੈਂ ਬਹੁਤ ਆਪਦੀ ਦੁੱਖ ਸਹਿ ਕੇ ਉਹ ਕਰੇ ਹੈਗੇ। ਤੇ ਜਿੱਦੇ ਜਿੱਦੇ ਮੇਰਾ ਬੰਦਾ ਨਾ ਰਿਹਾ, ਉਹਦੇ ਮੈਨੂੰ ਧੱਕੇ ਦੇ ਕੇ ਬਾਹਰ ਕੱਢਿਆ ਸੀ। ਉਹ ਤਾਂ ਇੰਨਾ ਰੱਬ ਦਾ ਸ਼ੁਕਰ ਕਰ ਵੀ ਮੇਰੇ ਭਰਾ ਭਰਜਾਈ ਮੇਰੇ ਹੱਕ ਨੂੰ ਵਾਲੇ ਚੰਗੇ ਆ, ਜਿਹੜਾ ਨੇ ਮੈਨੂੰ ਗੋਡੇ ਲਾ ਲਿਆ।
ਸਹੀ ਗੱਲ ਹੈ ਭੂਆ, ਬਾਪੂ, ਬੇਬੇ, ਵੀਰਾ, ਭਾਬੀ ਸਾਰੇ ਬਾਹਲੇ ਚੰਗੇ ਨੇ। ਕਿੰਨਾ ਤੁਹਾਡਾ ਮੋਹ ਕਰਦੇ ਨੇ ਤੇ ਕਿੰਨਾ ਹੀ ਮੇਰਾ ਮੋਹ ਕਰਦੇ ਨੇ। ਨਹੀਂ ਤਾਂ ਧੀਆਂ ਨੂੰ ਬੋਝ ਹੀ ਸਮਝਿਆ ਜਾਂਦਾ ਹੈ। ਜੇ ਉਧਰੋਂ ਧੱਕੇ ਪੈ ਗਏ ਸੀ ਤੇ ਜੇ ਆਪਾਂ ਨੂੰ ਇੱਧਰੋਂ ਵੀ ਧੱਕੇ ਦੇ ਦਿੰਦੇ, ਫਿਰ ਆਪਾਂ ਕੀ ਕਰਦੀਆਂ, ਕਿੱਧਰ ਜਾਂਦੀਆਂ, ਕਿਹੜਾ ਆਪਣਾ ਘਰ ਸੀ, ਕੌਣ ਆਪਾਂ ਨੂੰ ਰੱਖਦਾ ਭੂਆ?
ਮੈਂ ਪੁੱਤ ਤੈਨੂੰ ਇਹੀ ਕਹਿਣੀ ਹੈ ਨਾ, ਜਿਹੜਾ ਕੁਛ ਬੀਤ ਗਿਆ ਉਹਨੂੰ ਭੁੱਲ ਜਾ, ਤੂੰ ਅੱਗੇ ਵਾਸਤੇ ਸੋਚ ਵੀ ਮੇਰੀ ਕੋਈ ਨਵੀਂ ਜ਼ਿੰਦਗੀ ਉਹ ਹੋਊਗੀ। ਮੈਂ ਹੁਣ ਕਾਹਦੇ ਵਾਸਤੇ ਸੋਚਦੀ? ਮੈਂ 12 ਸਾਲ ਅਗਲੇ ਦੇ ਘਰੇ ਆਪਦੇ ਹੱਡ ਗਰਾਹੇ ਕੰਮ ਕਰ ਕਰਕੇ, ਬਾਕੀ ਉਹਨਾਂ ਦੀ ਕੁੱਟ ਨੇ ਮਾਰਤੀ। ਮੈਂ ਜਦੋਂ ਮੈਨੂੰ ਸਾਰਾ ਸਾਰਾ ਟੱਬਰ ਫੜ ਕੇ ਕੁੱਟਦੇ ਸੀ, ਪਹਿਲਾਂ ਤੇਰਾ ਪਿਓ ਉਹਨਾਂ ਦੀਆਂ ਭਰਤਾਂ ਭਰਦਾ ਮਰ ਗਿਆ, ਪਹਿਲਾਂ ਤੇਰਾ ਦਾਦਾ ਮੇਰੇ ਮਗਰ ਵੀ ਜਾ ਕੇ ਉੱਥੇ ਦਾਜ ਉਹ ਜਿਹੜੀ ਚੀਜ਼ ਮੰਗ ਲੈਂਦੇ ਉਹੀ ਮੈਂ ਲੈ ਕੇ ਜਾਂਦੀ ਆ ਕੇ, ਜਿਹੜੀ ਮੰਗ ਲੈਂਦੇ ਉਹੀ ਲੈ ਕੇ ਜਾਂਦੀ ਪੁੱਤ।
ਭੂਆ, ਤੈਨੂੰ ਦੇਖ ਕੇ ਤਾਂ ਮੈਂ ਹੌਸਲਾ ਕਰਦੀ ਆ ਵੀ ਤੇਰੇ ਨਾਲ ਕਿੰਨਾ ਕੁਝ ਹੋਇਆ, ਜਦੋਂ ਤੂੰ ਜਰ ਸਕਦੀ ਆ, ਤੂੰ ਸਾਡੇ ਵਿੱਚ ਹੱਸ ਕੇ ਰਹਿ ਸਕਦੀ ਆ, ਤਾਂ ਮੈਂ ਕਿਉਂ ਨਹੀਂ? ਤੂੰ ਜਦੋਂ ਆਪਦੇ ਭਰਾ ਲਈ ਹੱਸ ਸਕਦੀ ਆ ਵੀ ਉਹਨੂੰ ਹੌਸਲਾ ਆਵੇ, ਤਾਂ ਮੈਂ ਆਪਦੇ ਪਿਓ ਲਈ ਹੱਸ ਕੇ ਨਹੀਂ ਰਹਿ ਸਕਦੀ, ਆਪਦੇ ਭਰਾ ਲਈ ਹੱਸ ਕੇ ਨਹੀਂ ਰਹਿ ਸਕਦੀ ਵੀ ਚੱਲ ਮੈਨੂੰ ਵੇਖ ਕੇ ਉਹੀ ਖੁਸ਼ ਹੋ ਜਾਣ? ਚੱਲ ਆਪਾਂ ਤਾਂ ਅੰਦਰੋਂ ਟੁੱਟੀਆਂ ਹੀ ਹੋਊਆਂ, ਆਪਣੇ ਤਾਂ ਅੰਦਰ ਦੁੱਖ ਹੈਗੇ ਹੀ ਹੈਗੇ ਆ।
ਬਸ ਫਿਰ ਪੁੱਤ, ਆਪਾਂ ਜੇ ਅੰਦਰੋਂ ਟੁੱਟੀਆਂ ਨਾ, ਇਹ ਆਪਣੇ ਦੁੱਖ ਆਪਣੇ ਢਿੱਡ 'ਚ ਹੀ ਰੱਖਾਂਗੇ ਆਪਾਂ। ਆਪਾਂ ਇੰਨਾ ਮੂਹਰੇ ਨਹੀਂ ਆਏ ਕਹਾਂਗਾ ਵੀ ਹਾਂ ਸਾਨੂੰ ਆਹ ਦੁੱਖ ਹੈ। ਮੈਨੂੰ ਦੇਖ ਲਾ, ਹੁਣ 20 ਸਾਲ ਹੋ ਗਏ ਇੱਥੇ ਬੈਠੀ ਨੂੰ, ਮੈਂ ਕਦੇ ਵੀ ਤੇਰੇ ਪਿਓ ਨੂੰ ਜਾਂ ਤੇਰੀ ਮਾਂ ਨੂੰ ਰੋ ਕੇ ਦਿਖਾਇਆ ਜਾਂ ਸੋਨੂੰ ਰੋ ਕੇ ਦਿਖਾਇਆ? ਮੈਂ ਹੱਸ ਕੇ ਹੀ ਦਿਖਾਇਆ, ਜਦੋਂ ਦਿਖਾਇਆ ਸੋਨੂੰ ਵੀ ਹਾਂ ਹੱਸਦੀ ਦੀ ਹੱਸਦੀ ਰਹਿੰਦੀ ਹੈ। ਮੈਂ ਤੈਨੂੰ ਵੀ ਇਹੀ ਕਹਿਣੀ ਹੈ ਵੀ ਹੁਣ ਅੱਗੇ ਅਸੀਂ ਤੇਰੇ ਵਾਸਤੇ ਸੋਚਦੇ ਹਾਂ। ਮੇਰੀ ਉਮਰ ਤਾਂ ਲੰਘ ਗਈ ਪੁੱਤ ਇੱਥੇ, ਤੇ ਤੇਰਾ ਨਾ ਉਹ ਹੋ ਜੇ। ਬਾਕੀ ਆਪਣੇ ਘਰ ਦੀ ਨਾ ਗੱਲ ਤੇ ਅਜੇ ਲੋਕਾਂ ਨੂੰ ਅਗਲਾ ਕਹੂ ਇਹਨਾਂ ਦੇ ਘਰ ਦੀਆਂ ਕੁੜੀਆਂ ਦਾ ਇਹੋ ਜਿਹਾ ਕਿਸਮਤ ਦਾ ਹੋਇਆਗਾ ਵੀ ਆਹ ਕੁਛ ਲਿਖਿਆ ਹੈਗਾ।
ਨਾ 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 ਭੂਆ, ਨਾ ਨਾ, ਆਪਾਂ ਇਹ ਰੀਤ ਥੋੜਾ ਚਲਾਉਣੀ ਆ। ਜੇ ਤੂੰ ਘਰੇ ਬੈਠੀ ਆ ਤਾਂ ਮੈਂ ਵੀ ਆਪਦੇ ਪਿਓ ਦੇ ਮੱਥੇ ਤੇ ਕਲੰਕ ਲਾ ਲਾਂ, ਮੈਂ ਵੀ ਘਰੇ ਬੈਠ ਜਾ। ਮੈਨੂੰ ਤਾਂ ਜਿੱਥੇ ਤੋਰਨਗੇ ਮੈਂ ਤੁਰ ਜੂੰਗੀ।
ਮੈਂ ਭੁੱਲਣ ਦੀ ਕੋਸ਼ਿਸ਼ ਕਰੂੰਗੀ ਭੂਆ, ਤਾਂ ਹੀ ਮੈਂ ਹੱਸਦੀ ਆ।
ਬਸ ਪੁੱਤ, ਬਸ ਹੁਣ ਤੂੰ ਉਹਨੂੰ ਭੁੱਲ ਜਾ। ਉਹ ਤਾਂ ਬਸ ਐਂ ਕਹਦੇ ਵੀ ਇੱਕ ਜ਼ਿੰਦਗੀ 'ਚ ਆਇਆ ਸੀ, ਨੇਰੀ ਬਣ ਕੇ ਆਇਆ ਸੀ ਪੁੱਤ, ਨੇਰੀ ਤੇਰਾ ਸਾਰਾ ਕੁਝ ਕੇਰਾਂ ਲਾਏਗੀ ਨਾ ਡਾ ਕੇ। ਤੇ ਹੁਣ ਤੂੰ ਅੱਗੇ ਵਾਸਤੇ ਸੋਚ ਮੇਰੀ ਧੀ, ਹੁਣ ਨਾ ਕਦੇ ਵੀ ਨਾ ਤਾਂ ਤੂੰ ਕੱਲੀ ਬਹਿ ਕੇ ਉਦਾਸ ਇੱਥੇ ਹੋਵੇਂ। ਹੁਣ ਤਾਂ ਮੈਂ ਦੇਖਿਆ ਜਾਂ ਤੇਰਾ ਪਿਓ ਆ ਜੇ ਇੱਧਰੋਂ ਦੇਖੇ ਤੈਨੂੰ, ਉਹਦੇ ਦਿਲ ਤੇ ਕੀ ਵੀ ਤੂੰ, ਉਹ ਐਂ ਸੋਚੂਗਾ ਦੇਖ ਮੇਰੀ ਧੀ ਆ ਬੈਠੀ ਆ ਉਦਾਸ। ਉਹ ਤਾਂ ਨਾਲੇ ਤੈਨੂੰ ਦੇਖ ਦੇਖ ਕੇ ਜਿਉਂਦਾ ਤੇਰਾ ਬਾਪੂ ਤਾਂ।
ਭੂਆ, ਬਹੁਤ ਕੋਸ਼ਿਸ਼ ਕਰਦੀ ਪਰ ਪਤਾ ਹੀ ਨਹੀਂ ਲੱਗਦਾ, ਬੈਠੀ ਬੈਠੀ ਦੀ ਸੋਚ ਉੱਥੇ ਵਗ ਜਾਂਦੀ ਆ, ਫਿਰ ਮੈਂ ਭੁੱਲ ਜਾਂਦੀ ਆ ਵੀ ਮੈਂ ਕਿੱਥੇ ਬੈਠੀ ਹਾਂ, ਕੀ ਸੋਚ ਰਹੀ ਆ।
ਚੱਲ ਕੋਈ ਨਹੀਂ ਪੁੱਤ, ਤੂੰ ਬਾਲਾ ਕੱਲੀ ਨਾ ਬੈਠਿਆ ਕਰ। ਜਦੋਂ ਤੂੰ ਬਹਿਣਾ ਜਾਂ ਮੇਰੇ ਕੋਲੇ ਬੈਠ ਜਾਂ ਤੇਰੀ ਮਾਂ ਕੋਲੇ ਬੈਠ, ਜੇ ਤੇਰੀ ਮਾਂ ਨਹੀਂ ਘਰੇ ਬਹੂ ਕੋਲੇ ਬੈਠ। ਤੈਨੂੰ ਦੇਖ ਬਹੂ ਵੀ ਨਹੀਂ ਐਂ ਕਹਿੰਦੀ ਵੀ ਜਾਂ ਤੂੰ ਕੋਈ ਕੰਮ ਕਰ ਲਾ ਜਾਂ ਕਿਵੇਂ।
ਨਾ।
ਹਾਂ, ਤੂੰ ਉਹਦੇ ਨਾਲ ਨਾਲ ਚਾਹੇ ਬਹੂ ਨਾਲ ਰਿਹਾ ਕਰ ਚਾਹੇ ਮੇਰੇ ਨਾਲ ਰਿਹਾ ਕਰ। ਆ ਜਾ ਹੁਣ ਆਪਾਂ ਉਧਰਲੇ ਬਾੜੇ ਚੱਲ ਗਏ।
ਆ ਜਾ।
ਜ਼ਿੰਦਗੀ ਕੀ ਤੇਰਾ ਅਸੀਂ ਨਾ ਲਈਏ, ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ। ਜ਼ਿੰਦਗੀ ਓ ਜ਼ਿੰਦਗੀ ਕੀ ਤੇਰਾ ਅਸੀਂ ਨਾ ਲਈਏ।